ਜੈਸੀ ਬਰਾੜ ਦੀ ਲਿਖੀ ਹੋਈ ਪੁਸਤਕ ਟੁੱਟੀਆਂ ਤਕਦੀਰਾਂ। ਕਹਾਣੀ ਪੱਥਰ ਦੀ ਮੂਰਤੀ। ਬਾਪੂ ਨੇ ਬੀਰੇ ਦੇ ਜਾਣ ਮਗਰੋਂ ਪਿੰਡੋਂ ਹੀ ਵੱਡੀ ਸਾਰੀ ਪੱਥਰ ਦੀ ਮੂਰਤੀ ਬਣਾਈ, ਜਿਹਨੂੰ ਦੇਖ ਕੇ ਐਵੇਂ ਲੱਗਦਾ ਸੀ ਜਿਵੇਂ ਸੱਚੀਂ-ਮੁੱਚੀਂ ਬੀਰਾ ਹੀ ਖੜ੍ਹਾ ਹੋਵੇ। ਰੋਜ਼ ਉਹਦੀ ਥਾਲੀ ਸਜਾ ਕੇ ਉਸ ਕੋਲ ਲੈ ਜਾਂਦੀ ਤੇ ਮੂੰਹ ਨੂੰ ਲਾ ਕੇ ਮੋੜ ਲਿਆਉਂਦੀ ਤੇ ਚੌਂਤਰੇ 'ਤੇ ਬੈਠ ਭੁੱਬੀ ਰੋਂਦੀ। ਪੁੱਤ ਮਰਿਆਂ ਦਾ ਸਬਰ ਤਾਂ ਸਾਹ ਮੁੱਕਿਆਂ 'ਤੇ ਵੀ ਨਹੀਂ ਆਉਂਦਾ। ਕੱਪੜੇ ਵੀ ਰੋਜ਼ ਬਦਲ ਦਿੰਦੀ ਤੇ ਬੜੀ ਰੀਝ ਨਾਲ ਹੱਥਾਂ ਨਾਲ ਧੋਂਦੀ। ਜੇ ਕਿਸੇ ਸ਼ਰਟ ਦਾ ਬਟਨ ਟੁੱਟਣਾ ਤਾਂ ਤਾਈ ਤਹਿਆਂ ਮਾਰਨ ਤੋਂ ਪਹਿਲਾਂ ਬਟਨ ਲਗਾਉਂਦੀ। ਵਿਆਹੀਂ-ਸਾਦੀਂ ਵੀ ਰਿਸ਼ਤੇਦਾਰ ਵੀ ਮੁੱਕੇ ਵੀਰ ਦੀ ਸ਼ਰਟ ਜਾਂ ਸੂਟ ਸਾਡੇ ਲੀੜਿਆਂ ਨਾਲ ਲਿਆਉਂਦੇ। ਮਾਂ ਘਰ ਆ ਕੇ ਸਟਿੱਕਰ ਪੱਟ ਉਦੋਂ ਹੀ ਉਹ ਸ਼ਰਟ ਬੀਰੇ ਨੂੰ ਪਾ ਦਿੰਦੀ, ਕਿਉਂਕਿ ਬੀਰਾ ਜਿਉਂਦਾ ਇੰਜ ਹੀ ਕਰਦਾ ਸੀ। ਕੋਈ ਕੱਪੜਾ ਮਗਰੋਂ ਖਰੀਦਦਾ ਤੇ ਪਾਉਣ ਦੀ ਕਾਹਲ ਪਹਿਲਾਂ ਕਰਦਾ। ਮਾਂ ਨੇ ਕਹਿਣਾ ਕਿ ਪੁੱਤ, ਵਿਆਹ ਸ਼ਾਦੀ ਲਈ ਵੀ ਕੋਈ ਸ਼ਰਟ ਰੱਖ ਲੈ, ਉਦੋਂ ਹੀ ਉਦੋਂ ਹੀ ਘੜੱਸ ਤੁਰਦਾ ਏਂ। ਬੀਰੇ ਦੀਆਂ ਸ਼ਰਟਾਂ, ਬੂਟ ਪਿੰਡ 'ਚ ਉਸਦੇ ਦੋਸਤ ਮੰਗ ਕੇ ਲੈ ਜਾਂਦੇ, ਪਰ ਹੁਣ ਦੋਸਤ ਕਦੇ-ਕਦਾਈਂ ਬਾਪੂ ਕੋਲ ਆਉਂਦੇ ਤਾਂ ਸੀ, ਪਰ ਉਹਦਾ ਕੋਈ ਕੱਪੜਾ ਨਾ ਮੰਗਦੇ। ਮੰਗਦੇ ਵੀ ਕਿਵੇਂ, ਮਰਿਆਂ ਦੇ ਕੱਪੜੇ ਕੌਣ ਪਾਉਂਦਾ? ਸਾਰਾ ਪਿੰਡ ਹੈਰਾਨ ਸੀ ਕਿ ਭੋਰਾ ਭਰ ਜਵਾਕ ਨੂੰ ਅਟੈਕ ਕਿਵੇਂ ਹੋ ਗਿਆ। ਮਿੰਟ ਦੋ ਵੀ ਨਾ ਲੱਗੇ, ਹੱਥਾਂ 'ਚ ਹੀ ਰਹਿ ਗਿਆ। ਜਾਣ ਲੱਗਾ ਇੰਨਾ ਜ਼ਰੂਰ ਕਹਿ ਗਿਆ ਸੀ ਕਿ ਨਿੱਕੀ ਹੈਗੀ ਐ, ਤੁਹਾਡਾ ਖ਼ਿਆਲ ਰੱਖੂ। ਮਾਂ ਦੇ ਕਲੇਜੇ ਦਾ ਰੁੱਗ ਭਰ ਕੇ ਲੈ ਗਈਆਂ ਬੀਰੇ ਦੀਆਂ ਆਖ਼ਰੀ ਵੇਲੇ ਭਰੀਆਂ ਅੱਖਾਂ। ਬੀਰੇ ਦੇ ਦੋਸਤਾਂ ਤੋਂ ਪਤਾ ਲੱਗਾ ਕਿ ਉਸਨੂੰ ਕੋਈ ਕੁੜੀ ਪਸੰਦ ਸੀ ਤੇ ਬੀਰਾ ਉਸ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ। ਮਾਂ ਦੇ ਦਿਲ 'ਚ ਇੱਕ ਦਿਨ ਪਤਾ ਨਹੀਂ ਕੀ ਆਇਆ ਤੇ ਕਹਿੰਦੀ, ਚੱਲ ਨਿੱਕੀਏ, ਉਸ ਕੁੜੀ ਨੂੰ ਕਿਸੇ ਦਿਨ ਮਿਲ ਕੇ ਆਈਏ। ਉਹਦੇ ਕਿਸੇ ਦੋਸਤ ਤੋਂ ਨੰਬਰ ਲੈ ਲੈ, ਸ਼ਹਿਰ ਬੁਲਾ ਲਵੀਂ। ਪੁੱਛ-ਪੁਛਾ ਕੇ ਕੁੜੀ ਕੁੜੀ ਨੂੰ ਬੀਰੇ ਦੇ ਦੋਸਤ ਰਾਹੀਂ ਹੀ ਮਿਲਣ ਦੀ ਜਗ੍ਹਾ ਦੱਸ ਦਿੱਤੀ। ਮੈਨੂੰ ਡਰ ਲੱਗ ਰਿਹਾ ਸੀ ਕਿਧਰੇ ਮਾਂ ਕੁੜੀ ਨੂੰ ਨਾ ਦੋਸ਼ ਦੇਣ ਲੱਗ ਜਾਵੇ ਕਿ ਉਹਦਾ ਪੁੱਤ ਉਸਨੇ ਖੋਹ ਲਿਆ, ਪਰੇਸ਼ਾਨੀ ਕਰਕੇ ਅਟੈਕ ਹੋਇਆ ਹੋਣਾ। ਇੱਕ ਇੱਕ ਕੁੜੀ ਆਈ, ਜਮਾਂ ਪਤਲੀ ਜਿਹੀ, ਕੁੰਗੜਦੀ ਹੋਈ ਤੇ ਸਾਡੇ ਕੋਲ ਆਣ ਬੈਠ ਗਈ। ਨਾਂ ਉਹਨੇ ਰਾਣੀ ਦੱਸਿਆ। ਮਾਂ ਨੇ ਉਸਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ ਤੇ ਹਟਕੋਰੇ ਭਰ ਰੋਣ ਲੱਗੀ। ਧੀ ਦੀ ਵੀ ਰਾਣੀ ਦੀ ਵੀ ਧਾਹ ਨਿਕਲ ਗਈ। ਦੋਨੋਂ ਦਸ ਮਿੰਟ ਰੋਈ ਗਈਆਂ ਤੇ ਆਸ-ਪਾਸ ਦੇ ਲੋਕ ਸਾਡੇ ਵੱਲ ਵੇਖ ਰਹੇ ਸੀ। ਮਾਂ ਨੇ ਆਪਦੇ ਪਰਸ 'ਚੋਂ ਚਾਂਦੀ ਦੀਆਂ ਚਾਰ ਉਂਗਲਾਂ ਚੌੜੀਆਂ ਝਾਂਜਰਾਂ ਦੇ ਕੇ ਕਿਹਾ ਕਿ ਪੁੱਤ, ਤੂੰ ਰੱਖ ਲੈ ਇਹ, ਮੇਰਾ ਪੁੱਤ ਅਕਸਰ ਕਹਿੰਦਾ ਸੀ ਕਿ ਮਾਂ, ਇਹ ਤੇਰੇ ਵਾਲੀਆਂ ਝਾਂਜਰਾਂ ਤੇਰੀ ਨੂੰਹ ਪਾਊਗੀ। ਰਾਣੀ ਝਾਂਜਰਾਂ ਬੁੱਕਲ 'ਚ ਰੱਖ ਫੇਰ ਰੋਣ ਲੱਗੀ ਤੇ ਹੋਰ ਕੋਈ ਵੀ ਗੱਲ ਨਾ ਹੋਈ ਤੇ ਮੈਂ ਤੇ ਮਾਂ ਘਰ ਮੁੜ ਆਈਆਂ। ਮਾਂ ਨੇ ਐਵੇਂ ਦੀਆਂ ਕਈ ਗੱਲਾਂ 'ਚ ਬੀਰੇ ਨੂੰ ਜਿਉਂਦਾ ਰੱਖਿਆ ਹੋਇਆ। ਹੁਣ ਵੀ ਪਹਿਲਾਂ ਹੀ ਕਹਿ ਰੱਖਿਆ ਹੋਇਆ ਕਿ ਮਰਨ ਲੱਗੇ ਮੇਰੇ ਪੁੱਤ ਦੀ ਸ਼ਰਟ ਮੇਰੇ ਅਰਥੀ ਦੇ ਮੂਹਰੇ ਪਾਵੇ ਨਾਲ ਬੰਨ੍ਹ ਦੇਣਾ, ਤਾਂ ਕਿ ਮੈਨੂੰ ਲੱਗੇ ਕਿ ਮੇਰੇ ਪੁੱਤ ਨੇ ਮੈਨੂੰ ਮੋਢਾ ਦਿੱਤਾ ਏ। ਮਾਵਾਂ ਲਈ ਪੁੱਤ ਮਰ ਕੇ ਵੀ ਨਹੀਂ ਮਰਦੇ। ਧੰਨਵਾਦ।